ਦਸਾਂ ਗੁਰੂਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੀ ਸਮੁੱਚੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਪਵਿੱਤਰ ਸਥਾਨ ਤੇ ਬਾਬਾ ਜੀਵਨ ਸਿੰਘ ਜੀ ਦੇ ਨਾਮ ਤੇ ਗੁਰੂ ਘਰ ਦੀ ਸਥਾਪਨਾ, ਜਿਨ੍ਹਾਂ ਨੇ ਸਮਾਜ ਵਾਸਤੇ, ਧਰਮ ਵਾਸਤੇ ਤੇ ਉਚੇਚੇ ਤੌਰ ਤੇ ਸਿੱਖ ਧਰਮ ਵਾਸਤੇ ਬਹੁਤ ਵੱਡੀ ਕੁਰਬਾਨੀ ਦਿੱਤੀ। ਗੁਰੂ ਤੇਗ ਬਹਾਦਰ ਜੀ ਦੀ ਜਦੋਂ ਸ਼ਹਾਦਤ ਹੋਈ ਤੇ ਉਹਨਾਂ ਦੇ ਸੀਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਲਿਆ ਕੇ ਤੇ ਇੱਕ ਬਹੁਤ ਉਤਸ਼ਾਹ ਦਾ ਕੰਮ ਕੀਤਾ ਤੇ ਬਹੁਤ ਵੱਡੀ ਕੁਰਬਾਨੀ ਦੇਣ ਦਾ ਕੰਮ ਕੀਤਾ। ਉਸ ਜਗ੍ਹਾ ਤੇ, ਪਵਿੱਤਰ ਜਗ੍ਹਾ ਤੇ ਅੱਜ ਆਪਾਂ ਸਾਰੇ ਗੁਰਬਾਣੀ ਨੂੰ ਸਰਵਣ ਕੀਤਾ। ਉਸ ਦੇ ਨਾਲ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਢਾਡੀ ਸਿੰਘ ਸਾਨੂੰ ਗੁਰੂ ਵਿਚਾਰਾਂ ਨਾਲ ਜੋੜਨ ਦਾ ਕੰਮ ਕਰ ਰਹੇ ਹੈ। ਸਿੱਖ ਧਰਮ ਦੀ ਜੋ ਵੀ ਰਵਾਇਤ ਹੈ, ਜੋ ਕੁਰਬਾਨੀ ਹੈ, ਉਹਦੇ ਤੇ ਚਾਨਣਾ ਪਾਉਣ ਦਾ ਕੰਮ ਕਰ ਰਹੇ ਹੈ। ਆਪਾਂ ਸਮਾਜ ਦੇ ਵਿੱਚ ਰਹਿੰਦੇ ਹੋਏ ਹਮੇਸ਼ਾ ਆਪਣੇ ਆਪਣੇ ਕੰਮਾਂ ਦੇ ਵਿੱਚ ਮਸਰੂਫ ਰਹਿੰਦੇ ਹਾਂ, ਬਿਜ਼ੀ ਰਹਿੰਦੇ ਹਾਂ, ਪਰ ਇਹ ਵੀ ਜ਼ਰੂਰੀ ਹੈ, ਜਦੋਂ ਆਪਾਂ ਗੁਰੂ ਦੇ ਘਰ ਦੇ ਵਿੱਚ ਆਉਂਦੇ ਹਾਂ, ਵਿਚਾਰਾਂ ਸੁਣਦੇ ਹਾਂ, ਤੇ ਇੱਕ ਬਹੁਤ ਵੱਡੀ ਸਾਡੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਸੇ ਕਰਕੇ ਜਿਹੜੀ ਸੰਗਤ ਕਿਉਂ ਸ਼ੁਰੂ ਕੀਤੀ ਗਈ ਸੀ, ਸੰਗਤ ਦਾ ਮਤਲਬ ਇਹੀ ਸੀ ਕਿ ਆਪਾਂ ਆਏ, ਇਕੱਠੇ ਹੋਏ, ਵਿਚਾਰਾਂ ਸੁਣੀਆਂ ਤੇ ਉਸ ਨੂੰ ਆਪਾਂ ਆਪਣੇ ਅੱਗੇ ਜੀਵਨ ਦੇ ਵਿੱਚ ਵੀ ਢਾਲਣ ਦਾ ਕੰਮ ਕਰੀਏ, ਸਿੱਖਣ ਦਾ ਕੰਮ ਕਰੀਏ। ਇਹ ਜਿਹੜਾ ਸਥਾਨ ਹੈ, ਬਹੁਤ ਉੱਚਾ ਤੇ ਸੁੱਚਾ ਸਥਾਨ ਹੈ। ਜਿੰਨੀ ਵੀ ਸੰਗਤ ਆਈ ਹੈ, ਮੈਂ ਤਾਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰੂੰਗਾ ਕਿ ਇਸ ਨੂੰ ਸਾਰੇ ਜਾਣੇ ਰਲ ਕੇ ਥੋੜ੍ਹਾ ਥੋੜ੍ਹਾ ਹੋਰ ਇਸ ਦਾ ਚਾਹੇ ਭਵਨ ਹੈ, ਚਾਹੇ ਕੋਈ ਹੋਰ ਇਸ ਤਰ੍ਹਾਂ ਦਾ ਜਿਹੜਾ ਵਿਸਤਾਰ ਹੈ, ਇਸ ਨੂੰ ਆਪਾਂ ਰਲ ਮਿਲ ਕੇ ਸਾਰੇ ਵਧਾਈਏ, ਇਸ ਨੂੰ ਹੋਰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰੀਏ।
ਸ੍ਰੀ ਅਕਾਲ। ਕਿਉਂਕਿ ਇਸ ਦੀ ਜਿਹੜੀ ਲੋਕੇਸ਼ਨ ਹੈ, ਬਹੁਤ ਅੱਛੀ ਹੈ। ਅੱਜ ਆਪਾਂ ਕਹਿ ਸਕਦੇ ਹਾਂ ਕਿ ਸ਼ਹਿਰ ਦੇ ਵਿਚਾਲੇ ਆ ਚੁੱਕੀ ਹੈ ਤੇ ਆਲੇ ਦੁਆਲੇ ਹੈ ਜਿਹੜੀ ਸੰਗਤ, ਭਾਈਚਾਰਾ ਸਾਰਾ ਬੈਠਾ ਹੈ। ਤੇ ਆਪਾਂ ਥੋੜ੍ਹਾ ਜਿਹਾ ਇਸ ਚੀਜ਼ ਵੱਲ ਵੀ ਧਿਆਨ ਦਈਏ। ਇਹ ਵੀ ਇੱਕ ਹਿੱਸਾ ਹੀ ਹੈ ਆਪਣੇ ਜੀਵਨ ਦਾ ਕਿ ਜਿੱਥੇ ਆਪਣੇ ਗੁਰੂ ਦਾ ਨਿਵਾਸ ਹੈ, ਉਸ ਨੂੰ ਆਪਾਂ ਕਿਵੇਂ ਸੋਹਣਾ, ਸਾਫ਼ ਸੁਥਰਾ, ਹੋਰ ਵਧੀਆ ਬਣਾ ਸਕਦੇ ਹਾਂ। ਮੈਂ ਤਾਂ ਤੁਹਾਨੂੰ ਇੰਨੀ ਅੱਜ ਇੱਕ ਵਿਸ਼ਾ ਤੁਹਾਡੇ ਕੋਲੇ ਰੱਖਤਾ ਤੇ ਇਹੀ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਦਾ ਵੀ ਸਹਿਯੋਗ ਹੈ ਜਿਹੜਾ ਕੋਈ ਮੇਰੇ ਜੁੰਮੇ ਲੱਗੂਗਾ ਤੇ ਮੈਂ ਵੀ ਕਰੂੰਗਾ। ਕਰਨ ਵਾਲਾ ਤਾਂ ਇਹੀ ਹੈ, ਪਰਮਾਤਮਾ ਹੀ ਹੈ ਸਾਰਾ। ਤੇ ਇਸ ਤੇ ਆਪਾਂ ਅੱਜ ਇਕੱਠੇ ਹੋਏ ਹਾਂ ਚੰਗੇ ਸਮੇਂ ਤੇ, ਤੇ ਇਸ ਤੇ ਜ਼ਰੂਰ ਵਿਚਾਰ ਕਰਨਾ ਆਪਾਂ। ਤੇ ਸਾਰਿਆਂ ਨੇ ਨਿਸਵਾਰਥ ਸੇਵਾ ਕਰਨ ਦਾ ਕੰਮ ਕਰਨਾ ਹੈ। ਇਹ ਨਹੀਂ ਹੈ ਵੀ ਲਓ ਜੀ, ਉਹ ਪ੍ਰਧਾਨ ਹੈ ਤਾਂ ਉਹੀ ਕਰੂਗਾ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇਹ ਤਾਂ ਥੋੜ੍ਹੀ ਜਿਹੀ ਵਿਵਸਥਾ ਬਣਾਉਣ ਵਾਸਤੇ ਆਪਾਂ ਨੂੰ ਕੋਈ ਨਾ ਕੋਈ ਸਿਸਟਮ ਬਣਾਉਣਾ ਪੈਂਦਾ ਹੈ ਵੀ ਆਹ ਕਮੇਟੀ ਹੈ ਜੀ, ਆਹ ਕਮੇਟੀ ਦਾ ਪ੍ਰਧਾਨ ਹੈ, ਗ੍ਰੰਥੀ ਸਿੰਘ ਹੈ, ਸੇਵਾਦਾਰ ਹੈ ਜਿਹੜੇ, ਉਹਨਾਂ ਦੀ ਜਿਸ ਜਿਸ ਤਰ੍ਹਾਂ ਦੀ ਵੀ ਸੇਵਾ ਲੱਗੀ ਹੈ, ਉਹ ਤਾਂ ਕਰ ਹੀ ਰਹੇ ਹੈ ਤੇ ਕਰਨਗੇ। ਜਿਹੜੀ ਅਸਲੀ ਸੇਵਾ ਹੈ, ਉਹ ਸਾਰੀ ਸੰਗਤ ਨੇ ਕਰਨੀ ਹੈ ਤੇ ਮਿਲ ਜੁਲ ਕੇ ਕਰਨੀ ਹੈ। ਤੇ ਜਦੋਂ ਹਰ ਬੰਦਾ ਇਹ ਸੋਚੇ ਵੀ ਮੈਂ ਹੀ ਕਰਨਾ ਹੈ, ਮੇਰੇ ਜੁੰਮੇ ਹੈ, ਤਾਂ ਫਿਰ ਹੋਊਗਾ। ਆਪਾਂ ਇਹਦੇ ਉੱਤੇ ਨਾ ਤਾਂ ਵੀ ਇਹ ਹੋਵੇ ਜੀ ਮੇਰਾ ਨਾਂ ਹੋਵੇ, ਨਾ ਇਹ ਹੋਵੇ ਜੀ ਉਹਦਾ ਨਾਂ ਹੋਵੇ, ਨਾ ਉਹਦਾ ਨਾਂ ਹੋਵੇ। ਆਪਾਂ ਤਾਂ ਜੋ ਵੀ ਕਰਨਾ ਹੈ, ਆਪਣੇ ਸਮੇਂ ਹੋ ਕੇ ਕਰਨਾ ਹੈ, ਨੀਵੇਂ ਹੋ ਕੇ ਕਰਨਾ ਹੈ। ਤੇ ਇਹ ਕਰਨ ਕਰਾਉਣ ਨਾਲ ਆਪਣੇ ਆਪ ਹੈ ਸਭ ਕੁਝ ਹੋ ਜਾਣਾ ਹੈ। ਥੋੜ੍ਹੀ ਜਿਹੀ ਆਪਾਂ ਨੂੰ ਖੇਚਲ ਕਰਨੀ ਪੈਣੀ ਹੈ, ਮਿਹਨਤ ਕਰਨੀ ਪੈਣੀ ਹੈ। ਤੇ ਇੰਨੀ ਬੇਨਤੀ ਮੈਂ ਜ਼ਰੂਰ ਤੁਹਾਨੂੰ ਕਰਨਾ ਚਾਹੂੰਗਾ। ਤੇ ਇੱਥੇ ਜਦੋਂ ਵੀ ਕੋਈ ਕਿਸੇ ਤਰ੍ਹਾਂ ਦਾ ਸਮਾਗਮ ਹੁੰਦਾ, ਅੱਜ ਬਾਬਾ ਜੀ ਨੇ ਮੈਨੂੰ ਸੂਚਨਾ ਕੀਤੀ ਤੇ ਮੈਂ ਆਇਆ, ਤੇ ਅੱਗੇ ਵੀ ਸਮੇਂ-ਸਮੇਂ ਅਨੁਸਾਰ ਆਉਂਦਾ ਰਹੂੰਗਾ। ਬੜਾ ਦਿਲ ਕਰਦਾ ਵੀ ਆਪਣੇ ਸਮਾਜ ਦੇ ਵਿੱਚ ਆ ਕੇ ਵਿਚਾਰ ਕਰਕੇ ਕੋਈ ਗੱਲਾਂ ਸਾਂਝੀਆਂ ਕਰੀਏ, ਕਿਉਂਕਿ ਇਹ ਧਰਮ ਦੀ ਜਗ੍ਹਾ, ਇੱਥੇ ਧਰਮ ਦੇ ਨਾਂ ਤੇ ਹੀ ਕੁਝ ਗੱਲਾਂ ਕੀਤੀਆਂ ਜਾ ਸਕਦੀਆਂ। ਉਸ ਤੋਂ ਬਾਅਦ ਵੀ ਬੜਾ ਕੁਛ ਹੈ ਜਿਹੜਾ ਕਿ ਸਮਾਜ ਨੂੰ ਅੱਜ ਜ਼ਰੂਰਤ ਹੈ, ਪੜ੍ਹਾਈ ਲਿਖਾਈ ਦੀ ਜ਼ਰੂਰਤ ਹੈ, ਅੱਗੇ ਵਧਣ ਦੀ ਲੋੜ ਹੈ। ਠੀਕ ਹੈ, ਅੱਜ ਜਿਹੜਾ ਸਮਾਜ ਹੈ ਉਹ ਆਰਥਿਕਤਾ ਨਾਲ ਬੜਾ ਜੁੜਿਆ ਹੋਇਆ ਹੈ। ਜੇ ਆਪਾਂ ਆਪਦੇ ਅਰਥ ਨੂੰ ਮਜ਼ਬੂਤ ਕਰਦੇ ਹਾਂ ਤਾਂ ਉਹਦੇ ਨਾਲ ਨਿਸ਼ਚਿਤ ਤੌਰ ਤੇ ਆਪਾਂ ਸੇਵਾ ਵਾਸਤੇ ਵੀ ਕੁਛ ਜ਼ਿਆਦਾ ਕੱਢ ਸਕਾਂਗੇ। ਉਹ ਤਾਂ ਮਜ਼ਬੂਤ ਕਰਾਂਗੇ ਜੇ ਆਪਾਂ ਕੋਈ ਮਿਹਨਤ ਕਰਾਂਗੇ, ਕੰਮ ਕਰਾਂਗੇ, ਪੜ੍ਹਾਈ ਕਰਾਂਗੇ। ਅੱਜ ਸਰਕਾਰਾਂ ਵੀ ਬਹੁਤ ਸਹੂਲਤਾਂ ਦਿੰਦੀਆਂ ਤੇ ਉਹਨਾਂ ਸਹੂਲਤਾਂ ਦਾ ਆਪਾਂ ਸਾਰੇ ਮਿਲ ਜੁਲ ਕੇ ਫਾਇਦਾ ਉਠਾਈਏ, ਜਾਗਰੂਕ ਹੋਈਏ ਤੇ ਆਪਣੇ ਆਪ ਨੂੰ ਅੱਗੇ ਵਧਾਉਣ ਦੇ ਨਾਲ ਨਾਲ ਆਪਾਂ ਧਰਮ ਨੂੰ, ਆਪਣੇ ਸਮਾਜ ਨੂੰ, ਭਾਈਚਾਰੇ ਨੂੰ ਵੀ ਅੱਗੇ ਵਧਾਈਏ। ਇੰਨੀ ਬੇਨਤੀ ਕਰਨਾ ਮੈਂ ਤੁਹਾਨੂੰ ਖੜ੍ਹਾ ਹੋਇਆ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।